ਟੰਗਿਆ ਸੂਤ ਕੱਤ ਕੇ ਕਿੱਲੀ, ਰਹਿ ਗਈ ਤਾਰ ਤੇ ਚਾਦਰ ਗਿੱਲੀ, ਬੇਬੇ ਰੋਹ ਵਿਹੜਿਓਂ ਹਿੱਲੀ, ਗੱਡੀ ਲੰਘ ਨਾ ਜਾਵੇ ਦਿੱਲੀ, ਸੋਚਾਂ ਬੁਰੀਆਂ ਔੜ ਦੀਆਂ, ਮੈਨੂੰ ਫੇਰ ਦੁਬਾਰਾ ਬਾਪੂ ਗੱਲਾਂ ਦੱਸ ਲਾਹੌਰ ਦੀਆਂ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਫਾਜ਼ਿਲਕਾ ਦੇ ਕਸਬੇ ਖੁੱਬਣ ਦੇ ਵਿੱਚ। ਇੱਥੇ ਬਜ਼ੁਰਗਾਂ ਦੇ ਨਾਲ ਕਰਾਂਗੇ ਗੱਲਬਾਤ 1947 ਦੀ ਵੰਡ ਬਾਰੇ ਤੇ ਜਾਣਾਂਗੇ ਉਹਨਾਂ ਤੋਂ ਉਦੋਂ ਦੇ ਹਾਲਾਤ। ਤੇ ਆਓ ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਮਾਂ ਜੀ।
ਸਤਿ ਸ੍ਰੀ ਅਕਾਲ।
ਮਾਂ ਜੀ, ਕੀ ਨਾਮ ਆ ਤੁਹਾਡਾ?
ਹੁਣ ਕਰਤਾਰ ਕੌਰ।
ਠੀਕ ਹੈ ਜੀ। ਉਮਰ ਕਿੰਨੀ ਹੋ ਗਈ ਹੈ ਤੁਹਾਡੀ?
19 ਹੋ ਗਈ ਹੈ ਦੋ ਘੱਟ 100 ਦੀ।
ਦੋ ਘੱਟ 100, 98 ਸਾਲ ਹੋ ਗਈ ਆ।
ਹਾਂ।
ਤੇ ਮਾਂ ਜੀ, ਜਦੋਂ ਇਹ 1947 ਦੀ ਵੰਡ ਹੋਈ ਆ, ਉਦੋਂ ਦੀ ਸੰਭਾਲ ਆ ਤੁਹਾਨੂੰ?
ਹਾਂਜੀ।
ਠੀਕ ਹੈ। ਤੇ ਤੁਹਾਡਾ ਜਨਮ ਕਿਹੜੇ ਪਿੰਡ ਦਾ ਹੈ?
ਜਨਮ?
ਹਾਂਜੀ।
ਕਾਛੇ ਦਾ।
ਕਾਹਨਾ Kachha?
ਹਾਂ।
ਠੀਕ ਹੈ। ਤੇ ਮਾਂ ਜੀ,
ਕਾਹਨੇ ਦੋ ਸੀ ਨਾ, ਕਾਹਨਾ Kachha ਵੱਜਦਾ ਹੈ।
ਅੱਛਾ।
ਕਾਛੇ ਸੀ, Kachha.
Kachha ਸੀ ਤੁਹਾਡਾ ਪਿੰਡ?
ਹਾਂ, ਕਾਹਨਾ ਨਾਲ ਲੱਗਦਾ ਹੈ, ਕਾਹਨਾ Kachha ਦੋ ਵੱਜਦੇ ਆ।
ਠੀਕ ਹੈ। ਹਾਂ। ਹੋਰ ਕਿਹੜੇ ਕਿਹੜੇ ਪਿੰਡ ਨੇੜੇ ਸੀ, ਕੋਈ ਯਾਦ ਨੇ ਤੁਹਾਨੂੰ?
ਹੋਰ ਨੰਗੜ, ਰਤੋਕੇ।
ਠੀਕ ਹੈ।
ਨਾ, ਥੋੜ੍ਹਾ ਨਹੀਂ ਯਾਦ ਹੈ।
ਠੀਕ ਹੈ। ਤੇ ਮੰਡੀ ਕਿਹੜੀ ਨੇੜੇ ਲੱਗਦੀ ਸੀ ਤੁਹਾਨੂੰ?
ਮੰਡੀ?
ਹਾਂਜੀ।
ਲਾਹੌਰ ਹੀ ਹੈ, ਕਾਹਨਾ Kachha.
ਲਾਹੌਰ ਲੱਗਦਾ ਸੀ ਮੰਡੀ ਨੇੜੇ।
ਲਾਹੌਰ, ਲਾਹੌਰ ਲੱਗਦਾ।
ਕੋਈ ਰੇਲਵੇ ਦਾ ਸਟੇਸ਼ਨ ਵੀ ਹੈਗਾ ਸੀ ਉੱਥੇ?
ਹੈਗਾ ਸੀ ਨੰਦੜ, ਨੰਦਨ।
ਅੱਛਾ।
ਨੰਗੜ।
ਨੰਗੜ?
ਨੰਗੜ।
ਠੀਕ ਹੈ। ਤੇ ਮਾਂ ਜੀ, ਪਿੰਡ ਕਿੱਡਾ ਕੁ ਵੱਡਾ ਸੀ ਤੁਹਾਡਾ?
ਪਿੰਡ ਤਾਂ ਬਥੇਰਾ ਵੱਡਾ ਹੈ।
ਅੱਛਾ। ਘਰ ਯਾਦ ਆ ਤੁਹਾਨੂੰ, ਕਿੱਥੇ ਕੁ ਸੀ ਪਿੰਡ 'ਚ?
ਘਰ ਯਾਦ ਸੀ।
ਥੋੜ੍ਹਾ ਜਿਹਾ ਦੱਸੋਗੇ ਕਿੱਥੇ ਕੁ ਸੀ ਘਰ?
ਸੜਕੋਂ ਉਤਰਦਿਆਂ ਪੱਕੀ ਸੜਕ ਲੰਘਦੀ ਸੀ ਨਾ ਵਿੱਚ ਦੀ।
ਅੱਛਾ।
ਪਿੰਡ ਦੇ ਵਿੱਚ ਦੀ ਲੰਘਦੀ ਸੀ ਪੱਕੀ ਸੜਕ।
ਠੀਕ ਹੈ।
ਤਲਾਬ ਵੀ ਹੈਗਾ ਸੀ ਪਾਣੀ ਵਾਲਾ।
ਅੱਛਾ।
ਮੱਝਾਂ ਨਹਾਉਂਦੀਆਂ ਬਈ, ਬੁੜ੍ਹੀਆਂ ਲੀੜੇ ਧੋ ਕੇ ਲਿਆਉਂਦੀਆਂ। ਸਾਰਾ ਕੁਝ।
ਤੇ ਤੁਹਾਡੇ ਪਿਤਾ ਜੀ ਦਾ ਕੀ ਨਾਮ ਸੀ?
ਨਰੈਣ ਸਿੰਘ।
ਨਰੈਣ ਸਿੰਘ।
ਹਾਂ।
ਤੇ ਇਹ ਮਾਂ ਜੀ, ਜ਼ਿਆਦਾ ਉੱਥੇ ਸਿੱਖਾਂ ਦਾ ਹੀ ਸੀ ਪਿੰਡ ਕਿ ਮੁਸਲਮਾਨ ਵੀ ਸੀ ਪਿੰਡ 'ਚ?
ਨਾ ਭਾਈ, ਸਾਡੇ ਤੇ ਮੁਸਲਮਾਨ ਅੱਧੇ ਅੱਧੇ, ਜ਼ਿਆਦੇ ਨਹੀਂ।
ਠੀਕ ਹੈ। ਅੱਧੇ ਕੁ ਸਿੱਖ ਸੀ ਤੇ ਅੱਧੇ ਕੁ ਮੁਸਲਮਾਨ ਸੀ।
ਹਾਂ, ਨਹੀਂ ਇਸ ਤਰ੍ਹਾਂ।
ਠੀਕ ਹੈ। ਤੇ ਗੁਰਦੁਆਰਾ ਸਾਹਿਬ ਹੈਗਾ ਸੀ ਕੋਈ ਪਿੰਡ 'ਚ?
ਹਾਂ।
ਇੱਕ ਗੁਰਦੁਆਰਾ ਸਾਹਿਬ ਸੀ?
ਗੁਰਦੁਆਰਾ ਸਾਹਿਬ ਦਮਦਮਾ।
ਦਮਦਮਾ ਸਾਹਿਬ ਸੀ?
ਹਾਂ।
ਠੀਕ ਹੈ। ਤੇ ਮਾਂ ਜੀ, ਸਕੂਲ ਵੀ ਸੀ ਪਿੰਡ 'ਚ?
ਪਿੰਡ 'ਚ ਸਕੂਲ ਕੁੜੀਆਂ ਦਾ, ਕੁੜੀਆਂ ਦਾ ਨਹੀਂ, ਮੁੰਡਿਆਂ ਦਾ ਹੈਗਾ ਸੀ ਪੰਜਾਂ ਜਮਾਤਾਂ ਦਾ, ਤੇ ਪੰਜਾਂ ਦਾ ਕੁੜੀਆਂ ਦਾ ਸੀ।
ਠੀਕ ਹੈ।
ਉਂਝ ਸਕੂਲ ਨਹੀਂ ਸੀ ਹੈਗਾ ਤੇ ਇਹ ਬਣਿਆ, ਉਂਝ ਪੜ੍ਹਦੀਆਂ ਸੀ ਕੁੜੀਆਂ। ਤੇਰਾ ਘਰ ਵੇਖ ਲਿਆ, ਉਹ ਚੁਬਾਰਾ ਸੀ। ਉਹ ਚੁਬਾਰੇ ਤੇ ਬਹਿ ਗਈਆਂ, ਉੱਥੇ ਮਾਸਟਰਨੀ ਨੇ ਪੜ੍ਹਾ ਤਾ। ਹੈਗਾ ਸੀ ਸਕੂਲ, ਬੁੜ੍ਹੀਆਂ ਦਾ ਵੀ ਹੈਗਾ ਸੀ।
ਠੀਕ ਹੈ।
ਮੁੰਡਿਆਂ ਦਾ ਵੀ, ਪੰਜ ਜਮਾਤਾਂ ਦਾ।
ਤੇ ਮਾਂ ਜੀ, ਤੁਸੀਂ ਪੜ੍ਹੇ ਹੋ?
ਹਾਂ, ਮੈਂ ਪੜ੍ਹੀ ਸਾਂ।
ਕਿੰਨੀਆਂ ਜਮਾਤਾਂ ਪੜ੍ਹੇ ਸੀ?
ਮੈਂ ਪੜ੍ਹੀ ਸਾਂ, ਜਮਾਤਾਂ ਜਮੂਤਾਂ ਦਾ ਨਹੀਂ ਪਤਾ।
ਅੱਛਾ।
ਜਮਾਤਾਂ ਦੂਜੀ 'ਚ ਉੱਠ ਬੈਠੀ ਸਾਂ।
ਠੀਕ ਹੈ।
ਦੂਜੀ 'ਚ ਮੇਰਾ ਵਿਆਹ ਕਰ ਦਿੱਤਾ ਸੀ।
ਅੱਛਾ। ਕਿੰਨੀ ਉਮਰ ਸੀ ਜਦੋਂ ਵਿਆਹ ਹੋਇਆ ਤੁਹਾਡਾ?
13 ਸਾਲਾਂ ਦੀ, 13-14 ਸਾਲਾਂ ਦੀ।
13-14 ਸਾਲ ਦੀ ਉਮਰ ਸੀ।
ਹਾਂ।
ਕਿੱਥੇ ਵਿਆਹੇ ਸੀ ਤੁਸੀਂ?
ਸੇਖਵਾਂ।
ਸੇਖਵੀਂ? ਸੇਖਵਾਂ ਪਿੰਡ ਸੀ?
ਸੇਖਵਾਂ ਪਿੰਡ।
ਕਿੰਨਾ ਕੁ ਦੂਰ ਸੀ ਉੱਥੋਂ?
ਐਂ ਦੂਰ ਦਾ ਕੀ, ਗੱਡੀਆਂ ਦੇ ਅੱਗੇ ਪਤਾ ਲੱਗਦਾ।
ਤੇ ਮਾਂ ਜੀ, ਉਦੋਂ ਫਿਰ ਕਾਹਦੇ ਤੇ ਆਈ ਸੀ ਬਰਾਤ?
ਘੋੜੀਆਂ ਤੇ।
ਘੋੜੀਆਂ ਤੇ?
ਹਾਂ।
ਉਦੋਂ ਘੋੜੀਆਂ ਤੇ ਹੀ ਆਉਂਦੇ ਸੀ ਲੋਕ?
ਘੋੜੀਆਂ ਤੇ।
ਤੇ ਰਾਤ ਵੀ ਰਹੇ ਸੀ?
ਨਹੀਂ, ਰਾਤ ਨਹੀਂ ਰਹੇ।
ਰਾਤ ਨਹੀਂ ਰਹੇ ਸੀ।
ਰਾਤ ਰਹੇ ਸੀ ਖੌਰੇ।
ਅੱਛਾ। ਤੇ ਮਾਂ ਜੀ, ਜਿਹੜਾ ਤੁਹਾਡਾ ਇਹ Kachha ਪਿੰਡ ਸੀ, ਇਹਦੀਆਂ ਕੋਈ ਹੋਰ ਨਿਸ਼ਾਨੀਆਂ ਯਾਦ ਨੇ ਤੁਹਾਨੂੰ?
ਹੋਰ ਕੀ ਨਿਸ਼ਾਨੀਆਂ?
ਕੋਈ ਪੁਰਾਣੀਆਂ, ਕੋਈ ਖੂਹ ਹੋਵੇ ਪਿੰਡ ਦੇ ਵਿੱਚ?
ਖੂਹ ਹੁਣ ਤਾਂ ਹੈਗਾ ਹੀ ਸੀ, ਛੱਡ ਕੇ ਆਏ ਜਦੋਂ।
ਠੀਕ ਹੈ।
ਮਹਿਰਾ ਪਾਣੀ ਭਰਦਾ ਹੁੰਦਾ ਸੀ।
ਅੱਛਾ। ਖੂਹ ਤੋਂ ਪਾਣੀ ਭਰਦੇ ਸੀ ਉਦੋਂ?
ਖੂਹ ਤੋਂ।
ਠੀਕ ਹੈ।
ਮਾਰੇ ਪਾਣੀ ਭਰਦੇ ਸੀ।
ਮਾਰੇ ਪਾਣੀ ਭਰਦੇ ਹੁੰਦੇ ਸੀ।
ਹਾਂ, ਘੜਵੰਜੀਆਂ ਹੁੰਦੀਆਂ ਸੀ, ਘੜਿਆਂ ਦੀਆਂ ਬਣਾਈਆਂ ਹੋਈਆਂ।
ਅੱਛਾ।
ਲੱਕੜ ਦੀਆਂ।
ਠੀਕ ਹੈ।
ਉਹਦੇ ਉੱਤੇ ਰੱਖ ਕੇ ਤੇ ਲੈ ਆਉਂਦੇ ਦੋ ਘੜੇ।
ਠੀਕ ਹੈ। ਤੇ ਮਾਂ ਜੀ, ਹੋਰ ਉੱਥੇ ਤੁਹਾਡੀਆਂ ਰਿਸ਼ਤੇਦਾਰੀਆਂ ਕਿਹੜੇ-ਕਿਹੜੇ ਪਿੰਡਾਂ 'ਚ ਸੀ, ਕੋਈ ਯਾਦ ਆ ਤੁਹਾਨੂੰ?
ਹਾਂ, ਨਾਲ ਮੀਲ, 2 ਕੁ ਮੀਲ ਤੇ ਮੇਰੇ ਨਾਨਕੇ ਸੀ, ਵੜੈਚ।
ਅੱਛਾ।
ਸਾਧੋਕੇ, ਅੱਲੋਕੇ।
ਠੀਕ ਹੈ।
ਐਵੇਂ ਕਰਕੇ ਗਏ ਸੀ।
ਇੱਥੇ ਰਿਸ਼ਤੇਦਾਰੀਆਂ ਸੀ?
ਰਿਸ਼ਤੇਦਾਰੀਆਂ ਸਮਝ ਲਓ।
ਠੀਕ ਹੈ।
ਤੇ ਮਾਂ ਜੀ, ਜਿਹੜਾ ਤੁਹਾਡਾ ਵਿਆਹ ਹੋਇਆ, ਵਿਆਹ ਤੋਂ ਬਾਅਦ ਵੰਡ ਕਿੰਨਾ ਕੁ ਚਿਰ ਹੋਈ ਐ?
ਸਾਲ ਮਗਰੋਂ।
ਇੱਕ ਸਾਲ ਮਗਰੋਂ?
ਇੱਕ ਸਾਲ ਮਗਰੋਂ।
ਸਾਲ ਫਿਰ ਤੁਸੀਂ ਸਹੁਰੇ ਘਰ ਰਹੇ ਹੋ ਸੇਖਮ ਪਿੰਡ?
ਸੇਖਮ ਪਿੰਡ।
ਤੇ ਇਹ ਸੇਖਮ ਪਿੰਡ ਕਿੱਡਾ ਕੁ ਵੱਡਾ ਸੀ?
ਇਹ ਇੱਕ ਰਾਤ ਗਈ ਆਂ, ਮੈਨੂੰ ਨਹੀਂ ਪਤਾ।
ਅੱਛਾ।
ਵਿਆਹ ਦੀ ਇੱਕ ਰਾਤ ਗਈ ਆਂ।
ਠੀਕ ਹੈ।
ਹੁਣ ਤਾਂ ਲੋਕੀ ਉਸੇ ਵੇਲੇ ਲੈ ਜਾਂਦੇ ਆ, ਇਹ ਸਾਲ ਭਰ ਨਹੀਂ ਤੋਰਿਆ।
ਮਕਲਾਵਾ ਨਹੀਂ ਸੀ ਤੋਰਿਆ।
ਹਾਂ।
ਅੱਛਾ। ਹਾਂ। ਤੇ ਜਦੋਂ ਮਾਂ ਜੀ ਵੰਡ ਹੋਈ ਆ, ਉਦੋਂ ਤੁਸੀਂ ਸੇਖਮ ਹੀ ਸੀ ਕਿ ਕਾਛੇ ਸੀ?
ਕਾਛੇ।
ਕਾਛੇ ਸੀ। ਹਾਂ। ਤੇ ਇਹ ਕਿਵੇਂ ਪਤਾ ਲੱਗਾ ਸੀ ਵੀ ਹੁਣ ਵੰਡ ਹੋ ਜਾਣੀ ਹੈ ਤੇ ਆਪਾਂ ਨੂੰ ਇੱਥੋਂ ਘਰ-ਬਾਰ ਛੱਡ ਕੇ ਆਪਾਂ ਜਾਣਾ ਹੈ?
ਰੇਡੂਏ, ਐਡੇ ਐਡੇ ਰੇਡੂਏ ਸੀ, ਉਹ ਖਬਰਾਂ ਦਿੰਦੇ।
ਠੀਕ ਹੈ।
ਹੁਣ ਤਾਂ ਮੂਵੀਆਂ ਬਣੀਆਂ ਪਈਆਂ ਨੇ। ਕਈ ਕੁਛ ਬਣਿਆ ਪਿਆ। ਉਦੋਂ ਇੱਕ ਐਡਾ ਐਡਾ ਕੁ ਰੇਡੂਆ ਹੁੰਦਾ ਸੀ।
ਠੀਕ ਹੈ।
ਸਾਰੇ ਤੂੰ ਚੱਲੀਏ ਖਬਰ ਸੁਣ ਕੇ ਆਈਏ, ਚੱਲੀਏ ਖਬਰ ਸੁਣ ਕੇ ਆਈਏ। ਇੱਕ ਰੇਡੂਏ ਤੇ ਸਾਰੀਆਂ ਖਬਰਾਂ ਸੁਣਦੇ।
ਅੱਛਾ। ਹਾਂ। ਤੇ ਰੇਡੀਓ ਤੋਂ ਖਬਰਾਂ ਦਾ ਪਤਾ ਲੱਗਾ ਸੀ ਵੀ ਹੁਣ ਵੰਡ ਹੋ ਗਈ ਹੈ।
ਹਾਂ।
ਤੇ ਮਾਂ ਜੀ, ਜਦੋਂ ਤੁਸੀਂ ਉੱਥੋਂ ਘਰਾਂ ਚੋਂ ਨਿਕਲੇ ਹੋ, ਹਾਂ, ਕਾਛੇ ਤੋਂ, ਉਦੋਂ ਰਾਤ ਨੂੰ ਨਿਕਲੇ ਸੀ ਕਿ ਦਿਨ ਦੇ ਸਮੇਂ?
ਉਦੋਂ ਨਾ ਰਾਤ ਸੀ, ਨਾ ਦਿਨ ਸੀ।
ਅੱਛਾ।
ਜਦੋਂ ਅਸੀਂ ਘਰੋਂ ਨਿਕਲੇ ਆਂ ਨਾ,
ਹਾਂਜੀ।
ਇਹ ਪਤਾ ਲੱਗ ਗਿਆ, ਅਨਾਊਂਸਮੈਂਟ ਕਰਤੀ। ਇਹ ਪਾਕਿਸਤਾਨ ਬਣ ਗਿਆ। ਫਿਰ ਸਾਰੇ ਜਿਵੇਂ ਜਿਵੇਂ ਸੁਣਦੇ ਸਾਂ, ਪਿੰਡ ਸਾਰੇ ਸੁਣ ਲਿਆ।
ਠੀਕ ਹੈ।
ਉਵੇਂ ਸਾਰੇ ਦੱਸ ਦਿੱਤਾ ਵੀ ਅੱਜ ਭਾਈ ਪਾਕਿਸਤਾਨ ਬਣ ਗਿਆ, ਚੱਲੋ। ਜਿਵੇਂ ਹੈਗੇ ਸੀ ਭਰੇ ਘਰ, ਉਵੇਂ ਛੱਡ ਦਿੱਤੇ। ਖੇਤਰ ਟਾਹਲੀ ਸੀ, ਟਾਹਲੀ ਥੱਲੇ ਸਾਰੇ ਇਕੱਠੇ ਹੋ ਗਏ।
ਅੱਛਾ।
ਰਾਤ ਪੈਣੀ ਸੀ। ਰਾਤ ਨਿਕਲੇ।
ਰਾਤ ਨੂੰ ਨਿਕਲੇ।
ਹਾਂ।
ਬਲਦ ਗੱਡਿਆਂ ਤੇ ਨਿਕਲੇ ਸੀ?
ਹੈਂ?
ਬਲਦ ਗੱਡਿਆਂ ਤੇ?
ਬਲਦ ਗੱਡੇ, ਜਿਹਦੇ ਕੋਲ ਬਲਦ ਸੀ, ਬਲਦ ਗੱਡੇ ਲੈ ਲਏ। ਜਿਹਦੇ ਘੋੜੀਆਂ ਸੀ, ਊਠ ਸੀ, ਉਵੇਂ ਨਿਕਲੇ ਸਾਰੇ। ਹੋਰ ਤਾਂ ਨਹੀਂ ਕੋਈ ਚੁੱਕਿਆ ਗਿਆ।
ਠੀਕ ਹੈ, ਸਮਾਨ ਕੁਛ ਨਹੀਂ ਚੁੱਕਿਆ ਗਿਆ?
ਨਾ। ਬਲਦਾਂ ਬੁਲਦਾਂ ਦਾ ਜਾਨ ਜਿਨ੍ਹਾਂ ਵਿੱਚ ਸੀ, ਉਹ ਲੈ ਤੁਰੇ।
ਠੀਕ ਹੈ। ਤੇ ਮਾਂ ਜੀ, ਕਾਛੇ ਤੋਂ ਫਿਰ ਕਿੱਥੇ ਆਏ ਸੀ ਤੁਸੀਂ?
ਕਾਛੇ ਤੋਂ ਖਾਲੜੇ।
ਖਾਲੜੇ, ਭਿੱਖੀਵਿੰਡ।
ਭਿੱਖੀਵਿੰਡ ਖਾਲੜਾ।
ਅੱਛਾ। ਹਾਂ। ਉੱਥੇ ਰਹੇ ਆ ਕੇ?
ਹਾਂ, ਰਾਤ ਸਾਰੀ ਮੀਂਹ ਪੈਂਦਾ ਆਇਆ।
ਠੀਕ ਹੈ।
ਮੀਂਹ 'ਚ ਤੁਰੇ ਆਏ।
ਠੀਕ ਹੈ।
ਪਾਣੀ ਐਡਾ ਐਡਾ ਹੋ ਗਿਆ।
ਅੱਛਾ।
ਮੀਂਹ ਦੇ ਵਿਚ। ਰਾਤ ਮੀਂਹ ਚ ਆਏ।
ਠੀਕ ਐ।
ਖਾਲੜੇ ਆ ਗਏ।
ਅੱਛਾ।
ਉੱਥੇ ਲੋਕਾਂ ਦੇ ਲੀੜੇ ਲੂੜੇ ਕਿੱਥੇ ਨਿਚੋੜਨੇ, ਸੁੱਕੇ ਤਾਂ ਕਿੱਥੇ ਹੈਗੇ। ਗਿੱਲੇ ਇੱਕ ਦੂਜੇ ਦੇ ਨਾਲ ਲਾ ਕੇ ਸਪੋਰਟ ਕਰ।
ਤੇ ਉਸ ਤੋਂ ਬਾਅਦ ਮਾਂ ਜੀ ਫਿਰ ਖਾਲੜੇ ਤੋਂ ਅੱਗੇ ਕਿੱਥੇ ਆਏ ਹੋ?
ਅੱਗੇ ਮੇਰੀ ਭੂਆ ਸੀ, ਜੀਓ ਵਾਲਾ, ਤਰਨ ਤਾਰਨ ਝਬਾਲ ਦੇ ਕੋਲ।
ਹਾਂਜੀ।
ਉੱਥੇ ਰਾਤ ਆਏ।
ਠੀਕ ਐ।
ਉੱਥੇ 5-6 ਦਿਨ ਰਹੇ। ਔਰ ਲੋਕੀ ਨਿਕਲ ਗਏ, ਆਪੋ ਆਪਦੇ ਘਰ ਟਿਕਾਣੇ ਬਣਾ ਲਏ।
ਠੀਕ ਐ।
ਫਿਰ ਮੁੜ ਕੇ ਲੈ ਗਏ ਸਮਾਨ ਆਪਦੇ। ਮੇਰੀ ਭੂਆ ਸੀ, ਮੈਂ ਤਾਂ ਉੱਥੇ ਰਹੀ ਫਿਰ।
ਅੱਛਾ।
ਜਿਹੜੇ ਦੂਜੇ ਸੀ ਨਾਲ ਦੇ, ਉਹ ਲੈ ਗਏ ਆਪੋ ਆਪਦੇ ਜੀਆ ਜੰਤਰ, ਜਿਹੜੇ ਜਿੱਥੇ ਜਿੱਥੇ ਟਿਕਾਣੇ ਬਣਾਏ।
ਮਾਂ ਜੀ, ਜਿਹੜਾ ਤੁਹਾਡਾ ਕਾਫਲਾ ਆਇਆ ਸੀ, ਇਹਦਾ ਕੋਈ ਨੁਕਸਾਨ ਤਾਂ ਨਹੀਂ ਸੀ ਹੋਇਆ?
ਨਾ।
ਸਹੀ ਸਲਾਮਤ ਆ ਗਏ ਸੀ ਸਾਰੇ?
ਸਹੀ ਸਲਾਮਤ ਆ ਗਏ।
ਠੀਕ ਐ। ਤੇ ਮਾਂ ਜੀ, ਰੋਟੀ ਪਾਣੀ ਦਾ ਫਿਰ ਕੀ ਇੰਤਜ਼ਾਮ ਹੁੰਦਾ ਸੀ?
ਰੋਟੀ ਪਾਣੀ ਜੀ, ਮੇਰੀ ਭੂਆ ਸੀ ਜਿਹੜੀ, ਉਹਦੇ ਘਰ ਪੱਕਦਾ ਸੀ।
ਅੱਛਾ।
ਸਾਰਾ ਜਿੰਨਾ ਝੂਮ ਸੀ।
ਹਾਂਜੀ।
ਝੂਮ ਹੀ ਉਦੋਂ ਆਂਹਦੇ ਸੀ।
ਹਾਂਜੀ, ਹਾਂਜੀ।
ਸਾਰੇ ਉੱਥੇ ਰਹਿੰਦੇ ਸੀ ਭੂਆ ਦੇ ਘਰ।
ਠੀਕ ਐ।
ਉੱਥੇ ਪੱਕਣੀਆਂ, ਉੱਥੇ ਖਾਣੀਆਂ। ਜਦੋਂ ਲੋਕਾਂ ਦੇ ਘਰ ਬਣ ਗਏ ਆਪੋ ਚਾਰ ਟਿਕਾਣੇ, ਫਿਰ ਆਪੋ ਆਪਦੇ ਟਿਕਾਣੇ ਲੈ ਗਏ।
ਤੇ ਇੱਥੇ ਮਾਂ ਜੀ ਖੁੱਬਣ ਕਦੋਂ ਆਏ ਹੋ ਤੁਸੀਂ?
ਖੁੱਬਣ ਤਾਂ ਜਗਰਾਵੀਂ ਰਹੇ ਸਾਂ 5-6 ਸਾਲ।
ਅੱਛਾ।
ਕੱਚੀਆਂ ਲਾਟਾਂ 'ਚ।
ਠੀਕ ਐ।
ਫਿਰ ਪੱਕੀ ਲਾਟ ਹੋ ਗਈ ਖੁੱਬਣ।
ਪੱਕੀ ਅਲਾਟਮੈਂਟ ਇੱਥੇ ਖੁੱਬਣ ਹੋਈ ਐ?
ਹਾਂ।
ਠੀਕ ਐ।
ਫਿਰ ਇੱਥੇ ਆ ਗਏ।
ਠੀਕ ਐ। ਤੇ ਮਾਂ ਜੀ, ਇੱਥੇ ਸੇਖਵਾਂ ਦੇ ਹੋਰ ਕਿੰਨੇ ਕੁ ਘਰ ਬੈਠੇ ਆ ਖੁੱਬਣ?
ਸੇਖਵਾਂ ਦਾ ਇੱਕਾ ਹੀ ਘਰ ਸਮਝੋ।
ਇਹ ਵੱਟੂ ਵੀ ਬੈਠੇ ਆ ਨਾ ਸ਼ਾਇਦ ਸੇਖਵਾਂ?
ਵੱਟੂ ਮਰਾੜ।
ਹਾਂ, ਵੱਟੂ ਮਰਾੜ।
ਹਾਂ।
ਉੱਥੇ ਬੈਠੇ ਸੇਖਵਾਂ।
ਇੱਕ ਘਰ ਤੋਂ ਸ਼ਾਖਾਂ ਜਿਵੇਂ ਆਂਹਦੇ ਨੇ, ਜੜ੍ਹਾਂ ਫੈਲਦੀਆਂ। ਹੁਣ ਅਸੀਂ ਬਣੇ ਬੈਠੇ ਘਰ ਕਿੰਨੇ।
ਹੁਣ ਤਾਂ ਚਲੋ ਪਰਿਵਾਰ ਅੱਗੇ ਅੱਗੇ ਵਧ ਗਏ ਨੇ।
ਵਧ ਗਏ ਨੇ।
ਤੇ ਮਾਂ ਜੀ, ਉੱਥੇ ਕਾਛੇ ਤੁਹਾਡੀਆਂ ਕੋਈ ਸਹੇਲੀਆਂ ਹੋਣਗੀਆਂ, ਉਹਨਾਂ ਦਾ ਕੋਈ ਨਾਂ ਯਾਦ ਆ ਤੁਹਾਨੂੰ?
ਕਾਛੇ?
ਹਾਂਜੀ।
ਉਹਨਾਂ ਦਾ ਨਾਂ ਚਿਰਾਗੋ, ਚਿਰਾਗ ਨਹੀਂ, ਚੇਤਾ ਭੁੱਲਾ ਪਿਆ। ਹਾਕੋ, ਇਹ ਜਿਹੇ ਜਿਹੇ ਸਨ।
ਤੇ ਮਾਂ ਜੀ, ਜਦੋਂ ਤੁਸੀਂ ਖੁੱਬਣ ਆਏ ਹੋ, ਇਹ ਖੁੱਬਣ ਉਦੋਂ ਵੀ ਐਂ ਸ਼ਹਿਰ ਹੀ ਸੀ?
ਨਹੀਂ, ਉਦੋਂ ਨਹੀਂ ਸੀ ਇੰਨਾ।
ਉਦੋਂ ਪਿੰਡ ਸੀ ਇਹ?
ਉਦੋਂ ਪਿੰਡ ਸੀ।
ਅੱਛਾ।
ਟਾਵਾਂ ਟਾਵਾਂ ਜਿਹਾ
ਟਾਵਾਂ ਟਾਵਾਂ ਜਿਹਾ ਈ ਘਰ ਸੀ ਇੱਥੇ?
ਹਾਂ।
ਕਿ ਟਾਵੀਆਂ ਟਾਵੀਆਂ ਦੁਕਾਨਾਂ ਹੋਣਗੀਆਂ?
ਹਾਂ, ਕੋਈ ਵਿਰਲੀਆਂ ਵਿਰਲੀਆਂ ਦੁਕਾਨਾਂ।
ਦੁਕਾਨਾਂ ਸੀ। ਹਾਂ। ਤੇ ਮਾਂ ਜੀ, ਦੁਬਾਰਾ ਤਾਂ ਨਹੀਂ ਗਏ ਫਿਰ ਕਦੀ ਆਪਦਾ ਪਿੰਡ ਵੇਖਣ?
ਨਾ।
ਜੀ ਕਰਦਾ ਵੇਖਣ ਨੂੰ?
ਵੇਖਣ ਨੂੰ ਤਾਂ ਜੀ ਕਰਦਾ ਐ।
ਅੱਛਾ।
ਹਾਂ।
ਕੋਈ ਗੱਲ ਨਹੀਂ, ਤੁਹਾਨੂੰ ਜ਼ਰੂਰ ਵਿਖਾਵਾਂਗੇ, ਕਿਉਂਕਿ ਇਹ ਜਿਹੜੀ ਤੁਹਾਡੀ ਵੀਡੀਓ ਹੈ ਨਾ, ਤੁਹਾਡੇ ਪਿੰਡ ਦੇ ਲੋਕਾਂ ਤੱਕ, ਉੱਥੋਂ ਤੱਕ ਵੀ ਪਹੁੰਚ ਜਾਣੀ ਹੈ।
ਉੱਥੋਂ ਦਾ ਨਹੀਂ ਜਾਂਦਾ?
ਉੱਥੋਂ ਤੱਕ ਵੀ ਪਹੁੰਚ ਜਾਂਦੀ ਹੈ।
ਅੱਛਾ।
ਹਾਂ, ਤਾਂ ਹੀ ਮੈਂ ਤੁਹਾਨੂੰ ਪੁੱਛਦਾ ਸੀ ਵੀ ਤੁਹਾਡੇ ਘਰ ਦੀ ਨਿਸ਼ਾਨੀ ਕੀ ਸੀ, ਫਿਰ ਕੋਸ਼ਿਸ਼ ਕਰਾਂਗੇ ਤੁਹਾਡੇ ਘਰ ਦੀ ਵੀ ਕੋਈ ਵੀਡੀਓ ਮੰਗਾ ਕੇ ਦਈਏ ਤੁਹਾਨੂੰ।
ਉਹ ਤਾਂ ਹੁਣ ਤਾਂ ਢਾਹ ਢੂਹ ਦਿੱਤੇ ਹੋਣੇ ਨੇ, ਨਵੇਂ ਪਾ ਲਏ ਨੇ। ਨਵੇਂ ਕੋਠੇ ਤਾਂ ਅਸਾਂ ਨਵੇਂ ਪਾਏ ਸੀ। ਸਾਰੇ ਢਾਹ, ਵਰਤਣ ਨੂੰ ਨਹੀਂ ਮਿਲੇ।
ਠੀਕ ਹੈ।
ਆਪਣੇ ਘਰ ਪਰਦੇਸੀਆਂ ਵਾਂਗੂੰ ਪਰਤਣ ਦਾ ਅਹਿਸਾਸ ਕਿਉਂ ਹੈ? ਮੈਂ 47 ਮਗਰੋਂ ਜੰਮਿਆ, ਮੇਰੇ ਪਿੰਡੇ ਲਾਸ ਕਿਉਂ ਹੈ?